ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਨਾ ਅੱਜ ਕੱਲ੍ਹ ਧੋਤੇ ਸੀ ਕੰਬਲ ਜੀ, ਕੰਬਲ ਰੱਖਣ ਲੱਗੇ ਸੀ ਤੇ ਕੰਬਲ ਆਪਾਂ ਸਾਰੇ ਧੋ ਲਏ ਸੀ। ਹੁਣ ਆਪਾਂ ਨਾ ਰੱਖ ਦਈਏ ਜੀ। ਤੇ ਰਜਾਈਆਂ ਤਾਂ ਆਪਾਂ ਪੇਟੀ 'ਚ ਰੱਖਤੀਆਂ ਸੀ ਤੇ ਕੰਬਲ ਸੀ ਜੀ, ਮੈਂ ਚਲੋ ਇਹ ਸਾਂਭ ਦਈਏ। ਇਹ ਧੋ ਲਏ ਸੀ ਆਪਾਂ ਸਾਰੇ, ਚਾਰ ਕੰਬਲ ਆ ਜੀ, ਸੈੱਟ ਜੇ ਕਰਕੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਮਸ਼ੀਨ 'ਚ ਪਾਉਣੇ ਆਪਾਂ ਕੱਪੜੇ ਜੀ। ਤੇ ਹਜੇ ਆਪਾਂ ਕੱਪੜੇ ਧੋਣੇ ਆ ਤੇ ਝਾੜੂ ਝਾੜੂ ਲਾਇਆ ਜੀ, ਹਜੇ ਕੰਮ ਆਪਣੇ ਹਜੇ ਪਏ ਆ ਜੀ। ਬਸ ਇਹਨਾਂ ਦੀ ਸ਼ਾਂਤ ਜੀ ਨਹੀਂ ਸੀ ਆ ਰਹੀ ਰੱਖਣੇ ਦੀ, ਧੋਏ ਤਾਂ ਕਿੱਦੇ ਦੇ ਪਏ ਆ ਜੀ। ਮੈਂ ਚਲ ਅੱਜ ਰੱਖਾਂ ਇਹਨੂੰ, ਰੱਖ ਕੇ ਕੰਬਲਾਂ ਨੂੰ ਨਾ ਫਿਰ ਕੱਪੜੇ ਪਾ ਦਾਂਗੇ ਮਸ਼ੀਨ 'ਚ। ਮੇਰੀ ਦਾ ਦੁਖਦਾ ਮੇਰਾ ਲੱਕ ਜੀ, ਤੇ ਫਿਰ ਤੋਂ ਝੁਕਣਾ ਨਹੀਂ ਸੀ, ਹੁਣ ਹੈ ਥੋੜਾ ਜਿਹਾ ਫਰਕ। ਤੇ ਹੁਣ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਸੈੱਟ ਕਰਕੇ ਤੇ ਹੁਣ ਹਵਾ ਜੀ ਨਾ ਰੋਜ਼ ਹੀ ਚੱਲਣ ਲੱਗ ਗਈ ਜੀ ਹਨੇਰੀ ਜੀ, ਤੇ ਗਰਦ ਨਿਰੀ ਆ ਜਾਂਦੀ ਅੰਦਰ ਜੀ। ਇੱਧਰ ਆਪਣੇ ਭਾਂਡੇ ਪਏ ਆ, ਭਾਂਡੇ ਸਾਫ਼ ਕਰਾਂਗੇ। ਇਹ ਦੁਪਹਿਰ ਦੇ ਭਾਂਡੇ ਆ ਜੀ, ਤੇ ਹੁਣ ਭਾਂਡੇ ਭੁੰਡੇ ਸਾਫ਼ ਕਰਾਂਗੇ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਦਾਲ ਤੇ ਉਹ ਭਿਉਂ ਲਈਏ ਜੀ ਰਾਜਮਾ, ਤੇ ਭਾਂਡੇ ਬਾਅਦ ਵਿੱਚ ਸਾਫ਼ ਕਰਾਂਗੇ ਜੀ। ਰਾਜਮਾ ਭਿਉਂ ਕੇ ਰੱਖ ਲਏ ਜੀ, ਸ਼ਾਮ ਨੂੰ ਬਣਾਵਾਂਗੇ, ਤੇ ਸ਼ਾਮ ਵਾਸਤੇ ਭਿਉਂ ਕੇ ਰੱਖੇ ਆ ਜੀ। ਤੇ ਫਿਰ ਆਏਂ ਨਾ ਕੱਚੇ ਜਿਹੇ ਰਹਿ ਜਾਂਦੇ ਆ, ਤੇ ਉੜਦਾਂ ਦੀ ਦਾਲ ਤੇ ਆਪਾਂ ਪੀਲੀ ਦਾਲ ਚਣਿਆਂ ਦੀ ਤੇ ਉਹ ਉਹਦੇ ਵਿੱਚ ਪਾਵਾਂਗੇ। ਭਿਉਂ ਕੇ ਰੱਖ ਲਏ ਜੀ। ਤੇ ਤੜਕਾ ਆਪਾਂ ਦੀਦੀ ਨੂੰ ਦਿੱਤਾ ਸੀ ਜੀ। ਦੀਦੀ ਹਜੇ ਝਾੜੂ ਜਿਹਾ ਲਾ ਰਹੀ ਸੀ ਬਾਹਰ, ਤੇ ਦੀਦੀ ਕੱਟ ਦੇਗੀ ਤੜਕਾ, ਤੇ ਨਾਲੇ ਦੇਵਾਂਗੇ ਆਪਾਂ ਦੀਦੀ ਨੂੰ ਮਿਰਚਾਂ। ਇਹ ਮਿਰਚਾਂ ਮੰਗਵਾਈਆਂ ਸੀ, ਮਿਰਚਾਂ ਸਮਾਰ ਦੇਗੀ ਸਾਰੀਆਂ, ਛਾਂਟ ਦੇਗੀ। ਤੇ ਫਿਰ ਆਏਂ ਨਾ ਕਈ ਵਾਰ ਇੱਕ ਮਿਰਚ ਖਰਾਬ ਹੁੰਦੀ ਆ ਹਨਾ, ਹੁਣ ਤਾਂ ਖਰਾਬ ਵੀ ਛੇਤੀ ਹੋ ਜਾਂਦੀ ਹੈ। ਤੇ ਵਿੱਚ ਥੋੜ੍ਹਾ ਜਿਹਾ ਧਨੀਆ ਜੀ, ਧਨੀਆ ਵੀ ਸਮਾਰ ਕੇ ਰੱਖ ਦੇਗੀ। ਤੇ ਫਿਰ ਆਪਾਂ ਭਾਂਡੇ ਸਾਫ਼ ਕਰਨੇ ਆ ਜੀ, ਤੇ ਪਹਿਲਾਂ ਆਪਾਂ ਸਮਾਨ ਬਾਹਰ ਹੀ ਦੇ ਦਈਏ, ਬਾਹਰ ਮੰਜੇ ਤੇ ਬੈਠ ਕੇ ਸਾਫ਼ ਕਰ ਲਈਏ। ਤੇ ਉੱਧਰ ਜਾਣਾ ਜੀ ਆਪਾਂ ਪੁਰਾਣੇ ਘਰ 'ਚ, ਪਤੀਨੇ 'ਚ ਨਾ ਬਹੁਤ ਜ਼ਿਆਦਾ ਸੁੱਕਿਆ ਪਿਆ ਗਾ, ਤੇ ਅੱਜ ਮੰਗਾਇਆ ਸੀ ਆਪਾਂ, ਤੇ ਪਾਣੀ ਦੇ ਕੇ ਆਉਣਾ, ਪਾਣੀ ਦੇ ਆਈਏ ਜੀ। ਤੇ ਫਿਰ ਆਪਾਂ ਪਾਣੀ ਪੀ ਕੇ ਨਾ ਘੁੱਟ, ਫਿਰ ਉੱਧਰ ਜਾਣਾ ਆਪਾਂ। ਆ ਕੇ ਸਾਰੇ ਭਾਂਡੇ ਸਾਫ਼ ਕਰਾਂਗੇ। ਚਲੋ ਜੀ, ਹੁਣ ਆਪਾਂ ਪੁਰਾਣੇ ਘਰ 'ਚ ਚੱਲ ਗਏ, ਉੱਥੇ ਮਿਲਦੇ ਆ। ਪਾਣੀ ਦੀ ਬਾਲਟੀ ਲੈ ਕੇ ਜਾਵਾਂਗੇ ਭਰ ਕੇ, ਤੇ ਫਿਰ ਉੱਧਰ ਦੇਖਾਂਗੇ, ਜੇ ਉੱਧਰ ਟੈਂਕੀ 'ਚ ਪਾਣੀ ਹੋਇਆ ਤਾਂ ਉੱਥੋਂ ਪਾ ਦਾਂਗੇ, ਨਹੀਂ ਆਪਾਂ ਪਾਣੀ ਦੀ ਬਾਲਟੀ ਲੈ ਜਾਂਗੇ ਭਰ ਕੇ, ਤੇ ਫਿਰ ਸਾਰੇ ਪਤੀਨੇ 'ਚ ਪਾ ਕੇ ਆਵਾਂਗੇ, ਨਾਲੇ ਨਿੰਬੂਆਂ 'ਚ ਤੇ ਅਮਰੂਦਾਂ ਦੇ ਪੇਡੇ 'ਚ ਜਿਹੜੇ ਜਿਹੜੇ ਦਰ ਸੁੱਕੇ ਪਏ ਨਾ ਉੱਧਰ ਪਾਣੀ। ਕਿੰਨਾ ਟਾਈਮ ਹੋ ਗਿਆ ਆਪਾਂ ਗਏ ਨਹੀਂ ਉੱਧਰ, ਅੱਜ ਜਾਵਾਂਗੇ ਤੇ ਦੇਖਦੇ ਹਾਂ ਜਾ ਕੇ। ਤੇ ਅੱਜ ਹਰਦੀਪ ਦਾ ਡੈਡੀ ਉੱਧਰੋਂ ਲਿਆਇਆ ਸੀ ਪਤੀਨਾ ਕਰਿਓ, ਬਹੁਤ ਜ਼ਿਆਦਾ ਸੁੱਕਿਆ ਪਿਆ ਗਾ ਪਾਣੀ ਪਾਣੇ ਵਾਲਾ, ਤੇ ਹੁਣ ਆਪਾਂ ਪਾਣੀ ਪਾਇਆ ਜੀ। ਲਓ ਜੀ, ਹੁਣ ਆਪਾਂ ਨਾ ਦਾਲ ਰੱਖ ਦਈਏ। ਭਾਂਡੇ ਤਾਂ ਆਪਾਂ ਕਰ ਲਏ ਸੀ ਸਾਫ਼, ਤੇ ਕੁੱਕਰ ਦੀ ਡੰਡੀ ਪਵਾਉਣੇ ਵਾਲੀ ਹੋਈ ਪਈ ਹੈ ਜੀ, ਬਸ ਇਹ ਲਿਆਉਣੀ ਪਵਾ ਕੇ ਇੱਧਰੋਂ ਵੀ ਤੇ ਦੋਨੇ ਪਾਸੇ। ਹੁਣ ਆਪਾਂ ਦਾਲ ਰੱਖ ਦਈਏ ਜੀ। ਉਧਰ ਤਾਂ ਗਏ ਨਹੀਂ ਜੀ ਆਪਾਂ ਪਾਣੀ ਦੇਣ, ਤੇ ਬਸ ਥੋੜਾ ਜਿਹਾ ਕੰਮ ਹੋ ਗਿਆ ਸੀ, ਉਹ ਕਰਨ ਲੱਗ ਗਏ ਸੀ। ਜਿੰਨੇ ਵਾਰੀ ਰਸੋਈ 'ਚ ਕੰਮ ਕਰੀਏ, ਭਾਂਡੇ ਭੁੰਡੇ ਸਾਫ਼, ਉਨੇ ਵਾਰੀ ਕੱਪੜਾ ਮਾਰਨਾ ਪੈਂਦਾ ਜੀ, ਸਾਫ਼ ਕਰਨਾ ਪੈਂਦਾ। ਹਾਏ ਹਾਏ। ਇਹ ਆਪਾਂ ਰਾਜਮਾ ਭਿਉਂਤੇ ਸੀ, ਥੋੜੇ ਜਿਹੇ ਟਾਈਮ ਬਾਅਦ ਆਪਾਂ ਦਾਲ ਵੀ ਭਿਉਂ ਕੇ ਰੱਖਤੀ ਸੀ। ਧੋ ਕੇ ਸਮਾਰ ਕੇ ਫਿਰ ਫੇਰ ਪਾਈ ਸੀ ਜੀ ਦਾਲ। ਇਹ ਹਿੱਸੇ ਪਾਣੀ ਆਪਾਂ ਵਿੱਚ ਪਾ ਲਾਂਗੇ। ਪਾ ਲਿਆ ਪਾਣੀ। ਹੁਣ ਆਪਾਂ ਨੂਣ ਮਿਰਚ ਪਾ ਦਈਏ। ਨੂਣ ਵਾਲੀ ਪਤਾ ਨਹੀਂ ਮੈਂ ਕਹਾਂ ਰੱਖਤੀ ਚਮਚ, ਨੂਣ ਵਾਲੀ ਤਾਂ ਹੈਗੀ ਆ ਚਮਚ ਪਤਾ ਨਹੀਂ ਤਾਂ।
ਇਹਦੇ ਵਿੱਚ ਪਾਇਆ ਪਿਆ ਗਾ। ਲੂਣ ਸਭ ਤੋਂ ਵੱਧ ਲੱਗਦਾ ਗਾ ਸਬਜ਼ੀ ਭਾਜੀ 'ਚ। ਆਪਾਂ ਥੋੜੇ ਜਿਹੇ ਦਿਨਾਂ ਬਾਅਦ ਪਾ ਲੈਂਦੇ ਹਾਂ, ਫੇਰ ਖਤਮ ਹੋ ਜਾਂਦਾ, ਪਾ ਲੈਂਦੇ, ਫੇਰ ਖਤਮ ਹੋ ਜਾਂਦਾ। ਲੂਣ ਸਭ ਤੋਂ ਜ਼ਿਆਦਾ ਲੱਗਦਾ ਗਾ। ਲੂਣ ਮਿਰਚ ਪਾ ਦਈਏ ਜੀ, ਫਿਰ ਆਪਾਂ ਢੱਕਣ ਲਾ ਦਾਂਗੇ। ਆਟਾ ਵੀ ਆਪਾਂ ਢੱਕਣ ਲਾ ਦਈਏ। ਤੜਕਾ ਆਪਣਾ ਕੱਟਿਆ ਪਿਆ ਜੀ, ਤੜਕਾ ਲਾ ਲਾਂਗੇ। ਪਵਾ ਕੇ ਲਿਆਉਂਦੇ ਡੰਡੀ, ਨਾਲੇ ਅੱਗੇ ਨਾਲ ਪਿੱਛੇ ਦੋਨੇ ਪਾਸੇ। ਭਾਂਡੇ ਸੁੱਕ ਜਾਣਗੇ, ਫਿਰ ਲਾਵਾਂਗੇ ਭਾਂਡੇ ਤੇ। ਲਓ ਜੀ, ਹੁਣ ਆਟਾ ਗੁੰਨ ਲਈਏ, ਤੜਕਾ ਤੁੜਕਾ ਜੇ ਟਾਈਮ ਲੱਗੇਗਾ ਦਾਲ 'ਚ ਬਣਨੇ 'ਚ, ਤੇ ਆਪਾਂ ਵੀਡੀਓ ਵੀ ਅਪਲੋਡ ਕਰਨੀ ਆ। ਇੱਥੇ ਆਪਾਂ ਵੀਡੀਓ ਦੇ ਕਰਦੇ ਐਂਡ। ਜੇ ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਹੋਰ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।